ਨਾਲ ਤੁਸੀਂ ਖਾਲੀ ਹੱਥ ਕਿਉਂ ਆ ਗਏ? ਬਾਹਰ ਪਿਆ ਰਾਸ਼ਨ, ਰੁਕੋ ਮੈਂ ਲੈ ਕੇ ਆਨੀ। ਮੰਮਾ, ਕੀ ਹੋਇਆ? ਤੁਸੀਂ ਰਾਸ਼ਨ ਲੈ ਕੇ ਨਹੀਂ ਆਏ? ਤੁਸੀਂ ਤਾਂ ਅੱਜ ਪੈਸੇ ਵੀ ਲੈ ਕੇ ਗਏ ਸੀ।
ਹਾਂ ਪੁੱਤ, ਪੈਸੇ ਤਾਂ ਮੈਂ ਲੈ ਕੇ ਗਈ ਸੀ, ਪਰ ਬਿਨਾਂ ਰਾਸ਼ਨ ਤੋਂ ਹੀ ਆ ਗਈ।
ਬਿਨਾਂ ਰਾਸ਼ਨ ਤੋਂ?
ਹਾਂ ਪੁੱਤ, ਰਾਸ਼ਨ ਤਾਂ ਉਹਨੇ ਪਾਤਾ ਸੀ ਤੇ ਜਿਹੜੇ ਪੈਸੇ ਲੈ ਕੇ ਗਈ ਸੀ, ਉਹ ਪਿਛਲੇ ਜਿਹੜੇ ਖੜੇ ਸੀ ਉਹਨੇ ਉਹ ਕੱਟ ਲਏ। ਕਹਿੰਦਾ ਹੁਣ ਹੋਰ ਪੈਸੇ ਲੈ ਕੇ ਆਓ ਤਾਂ ਤੁਹਾਨੂੰ ਰਾਸ਼ਨ ਦਊਂਗਾ।
ਪਰ ਮੰਮਾ, ਉਹ ਅੱਗੇ ਵੀ ਤਾਂ ਦਿੰਦਾ ਹੀ ਸੀ।
ਪਰ ਪੁੱਤ, ਹੁਣ ਉਹਨੇ ਮਨਾ ਕਰਤਾ, ਕਹਿੰਦਾ ਤੁਸੀਂ ਪੈਸੇ ਦਓਗੇ ਤਾਂ ਤੁਹਾਨੂੰ ਰਾਸ਼ਨ ਮਿਲਣਾ, ਨਹੀਂ ਨਹੀਂ। ਫਿਰ ਮੈਂ ਬਿਨਾਂ ਰਾਸ਼ਨ ਤੋਂ ਹੀ ਆ ਗਈ।
ਮੰਮਾ, ਅੱਜ ਫੇਰ ਨਹੀਂ ਆਪਣੇ ਘਰੇ ਰੋਟੀ ਪੱਕੂਗੀ। ਅੱਜ ਫੇਰ ਆਪਾਂ ਭੁੱਖੇ ਸੋਵਾਂਗੇ। ਪਰ ਮੰਮਾ, ਦਾਦੀ। ਦਾਦੀ ਨੇ ਤਾਂ ਫੇਰ ਸ਼ੁਰੂ ਹੋ ਜਾਣਾ। ਉਹਨਾਂ ਨੇ ਥੋੜੀ ਨਾ ਮੰਨਣਾ ਕਿ ਉਹਨੇ ਪਿਛਲੇ ਪੈਸੇ ਕੱਟ ਲਏ। ਨਾਲੇ ਉਹਨਾਂ ਨੇ ਤਾਂ ਕਹਿਣਾ ਕਿ ਮੈਂ ਪੈਸੇ ਦਿੱਤੇ ਸੀ, ਤੂੰ ਫੇਰ ਨਹੀਂ ਰਾਸ਼ਨ ਲੈ ਕੇ ਆਈ। ਉਹਨਾਂ ਨੇ ਤਾਂ ਤੁਹਾਨੂੰ ਹੀ ਬੋਲਣਾ।
ਕੋਈ ਨਹੀਂ ਪੁੱਤ, ਜੇ ਦਾਦੀ ਬੋਲਣਗੇ, ਕਰਦੀ ਆ ਕੁਛ ਮੈਂ। ਪਰ ਦਾਦੀ ਹੈਗੇ ਕਿੱਥੇ ਨੇ?
ਉਹ ਮੰਮਾ, ਦਾਦੀ ਨਾਲ ਦੇ ਘਰੇ ਗਏ ਨੇ।
ਚੱਲ ਪੁੱਤ, ਤੂੰ ਹੁਣ ਨਾ ਦਾਦੀ ਨਾਲ ਕੋਈ ਨਾ ਗੱਲ ਕਰੀਂ, ਠੀਕ ਆ ਨਾ? ਮੈਂ ਆਪੇ ਉਹਨਾਂ ਨਾਲ ਗੱਲ ਕਰ ਲੂੰਗੀ। ਜਾ ਮੇਰਾ ਪੁੱਤ, ਇੱਕ ਗਲਾਸ ਪਾਣੀ ਦੇ ਮੈਨੂੰ। ਸਿਲਕੀ ਨੂੰ ਤਾਂ ਮੈਂ ਕਹਿ ਤਾ ਵੀ ਮੈਂ ਦਾਦੀ ਨਾਲ ਆਪੇ ਗੱਲ ਕਰ ਲੂੰਗੀ, ਪਰ ਇਸ ਵਾਰੀ ਪੈਸੇ ਵੀ ਮੰਮੀ ਨੇ ਦਿੱਤੇ ਸੀਗੇ, ਕਹਿੰਦੇ ਸੀ ਰਾਸ਼ਨ ਲਿਆ। ਹੁਣ ਮੈਂ ਕੀ ਜਵਾਬ ਦਊਂਗੀ ਉਹਨਾਂ ਨੂੰ?
ਨਾ ਮੰਮੀ, ਮੈਨੂੰ ਇਹ ਦੱਸੋ, ਤੁਸੀਂ ਸਵੇਰੇ ਕਹਿੰਦੇ ਸੀ ਭਾਬੀ ਦਾ ਕੋਈ ਰੌਲਾ ਰੂਲਾ ਆ, ਕੀ ਗੱਲ ਹੋ ਗਈ?
ਨੀ ਕਾਹਦਾ, ਇਹਦੇ ਪੇਕਿਆਂ ਦੇ ਵਿੱਚ ਨਾ ਦੋਨੇ ਭਰਾ ਕਹਿੰਦੇ ਅਸੀਂ ਅੱਡ ਅੱਡ ਹੋਣਾ ਵਾ। ਉਹਨਾਂ ਨੇ ਤਾਂ ਆਪਦੇ ਬਟਵਾਰੇ ਦੇ ਲਈ ਇਹਨੂੰ ਬੁਲਾਇਆ। ਇਹ ਭੈਣ।